To the point channel ਦੇਖਣ ਵਾਲੇ ਸਾਰੇ ਹੀ ਦਰਸ਼ਕਾਂ ਦਾ ਜਾਣੀ ਮੇਰੇ ਵੱਲੋਂ, ਹਰਪ੍ਰੀਤ ਸਿੰਘ ਵੱਲੋਂ ਬਹੁਤ ਬਹੁਤ ਸਵਾਗਤ ਹੈ। To the point Punjabi channel ਤੁਹਾਡਾ ਆਪਣਾ ਚੈਨਲ ਹੈ। ਇਸ ਚੈਨਲ ਤੇ ਅਸੀਂ ਤੁਹਾਨੂੰ ਭਗਵਾਨ ਗੌਤਮ ਬੁੱਧ ਜੀ ਦੇ ਪੰਜਾਬੀ ਕਥਾ ਵਿਚਾਰ ਤੇ ਮੋਟੀਵੇਸ਼ਨਲ ਵਿਚਾਰ ਸੁਣਾਉਣੇ ਆ। ਉਹਨਾਂ ਦੀਆਂ ਵਿਚਾਰਾਂ ਤੋਂ ਸਾਨੂੰ ਬਹੁਤ ਵਧੀਆ ਸੇਧ ਮਿਲਦੀ ਹੈ ਤੇ ਤੁਸੀਂ ਜ਼ਰੂਰ ਉਹਨਾਂ ਦੇ ਜਿਹੜੇ ਵਿਚਾਰ ਹੈ ਸੁਣਿਆ ਕਰੋ ਤੇ ਅੱਗੇ ਹੋਰ ਆਪਣੇ ਦੋਸਤਾਂ ਦੇ ਨਾਲ ਸਾਂਝਾ ਨਾ ਕਰਨਾ ਭੁੱਲਿਓ। ਤੇ ਇਹਨਾਂ ਵਿਚਾਰਾਂ ਦੇ ਨਾਲ ਹੀ ਜਿਹੜੀ ਸਾਡੀ ਮਾਨਸਿਕਤਾ ਉਹ ਹੋਰ ਮਜ਼ਬੂਤ ਹੁੰਦੀ ਹੈ ਤੇ ਸਾਨੂੰ ਸਮਾਜ ਦੇ ਵਿੱਚ ਹੋਰ ਵਿਚਰਨ ਦੇ ਲਈ, ਹੋਰ ਵਧੀਆ ਤਰੀਕੇ ਦੇ ਨਾਲ ਜ਼ਿੰਦਗੀ ਜਿਉਣ ਦੇ ਲਈ ਇਹੋ ਜਿਹੇ ਜਿਹੜੇ ਉਹਨਾਂ ਦੇ ਵਿਚਾਰ ਹੈ ਤੇ ਸਾਨੂੰ ਬਹੁਤ ਤਾਕਤ, ਫਿਜ਼ੀਕਲ ਤੌਰ 'ਤੇ, ਦਿਮਾਗੀ ਤੌਰ 'ਤੇ ਸਾਨੂੰ ਬਹੁਤ ਵੱਡੀ ਤਾਕਤ ਦਿੰਦੇ ਨੇ। ਤਾਂ ਤੁਸੀਂ ਇਹੋ ਜਿਹੀਆਂ ਵੀਡੀਓ ਦੇਖਣ ਦੇ ਲਈ ਸਾਡੇ to the point Punjabi channel ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਤੇ ਇਹਨਾਂ ਦੇ ਵਿੱਚ ਹੀ ਅਸੀਂ ਤੁਹਾਨੂੰ ਬਾਬਾ ਬੁੱਲ੍ਹੇ ਸ਼ਾਹ ਫਕੀਰ ਜੀ ਦੇ ਜਿਹੜੇ ਕਲਾਮ ਆ, ਉਹ ਵੀ ਤੁਹਾਡੇ ਨਾਲ ਅਸੀਂ ਸਾਂਝੇ ਕਰਦੇ ਰਵਾਂਗੇ। ਤੇ ਜੇਕਰ ਤੁਸੀਂ ਸਾਡੇ ਚੈਨਲ ਦੇ ਨਾਲ ਨਵੇਂ ਜੁੜੇ ਹੋ ਤਾਂ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ ਤੇ ਅੱਗੇ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਸ਼ੇਅਰ ਜ਼ਰੂਰ ਕਰੋ। ਧੰਨਵਾਦ ਜੀ।
ਕਿਸੇ ਤੋਂ ਜ਼ਿਆਦਾ ਉਮੀਦਾਂ ਕਰਕੇ ਆਪਣਾ ਮਨ ਨਾ ਦੁਖੀ ਕਰਿਆ ਕਰੋ। ਜਿਹਦੇ ਨਾਲ ਵੀ ਜਿੰਨਾ ਚਿਰ ਵੀ ਨਿਭਦੀ ਹੈ, ਸ਼ੁਕਰਾਨਾ ਕਰਿਆ ਕਰੋ, ਕਿਉਂਕਿ ਸਾਰੀ ਜ਼ਿੰਦਗੀ ਤਾਂ ਸਾਡਾ ਸਰੀਰ ਵੀ ਇੱਕੋ ਜਿਹਾ ਨਹੀਂ ਰਹਿੰਦਾ। ਜ਼ਿੰਦਗੀ ਵਿੱਚ ਲੋਕਾਂ ਦਾ ਆਉਣਾ ਵੀ ਇੱਕ ਮਕਸਦ ਹੁੰਦਾ ਹੈ। ਕੁਝ ਤੁਹਾਨੂੰ ਅਜਮਾਉਣਗੇ, ਕੁਝ ਸਿਖਾਉਣਗੇ, ਕੁਝ ਤੁਹਾਡੀ ਵਰਤੋਂ ਕਰਨਗੇ ਤੇ ਕੁਝ ਤੁਹਾਨੂੰ ਜ਼ਿੰਦਗੀ ਦਾ ਸਹੀ ਮਤਲਬ ਸਮਝਾਉਣਗੇ। ਇਨਸਾਨ ਉਹ ਲੜਾਈ ਕਦੇ ਨਹੀਂ ਲੜ ਸਕਦਾ ਜਿਸ ਵਿੱਚ ਦੁਸ਼ਮਣ ਉਸਦੇ ਆਪਣੇ ਹੀ ਹੋਣ। ਕਿੰਨੀ ਅਜੀਬ ਜਿਹੀ ਗੱਲ ਹੈ, ਅਸੀਂ ਸਾਰੇ ਖੁਸ਼ ਰਹਿਣ ਦੇ ਲਈ ਪਰੇਸ਼ਾਨ ਰਹਿੰਦੇ ਹਾਂ। ਜੋ ਬਰਦਾਸ਼ਤ ਨਾ ਕਰ ਪਾਵੇ ਉਹ ਦੋਸਤੀ ਹੀ ਕੀ, ਤੇ ਜੋ ਸਮਝ ਹੀ ਨਾ ਪਾਵੇ ਉਹ ਰਿਸ਼ਤਾ ਹੀ ਕੀ। ਅਹਿਮੀਅਤ ਹੈਸੀਅਤ ਨੂੰ ਮਿਲਦੀ ਹੈ ਜਨਾਬ, ਤੇ ਅਸੀਂ ਜਜ਼ਬਾਤ ਲਈ ਫਿਰਦੇ ਰਹੇ। ਮਸਲਾ ਇਹ ਨਹੀਂ ਕਿ ਕੋਈ ਇਨਸਾਨ ਸਾਡੀ ਪਰਵਾਹ ਕਿਉਂ ਨਹੀਂ ਕਰਦਾ, ਮੁੱਦਾ ਤਾਂ ਇਹ ਹੈ ਕਿ ਸਾਨੂੰ ਉਮੀਦ ਹੀ ਕਿਉਂ ਹੁੰਦੀ ਹੈ।
ਜ਼ਿੰਦਗੀ ਥੋੜ੍ਹੀ ਜਿਹੀ ਲੰਬੀ ਹੋ ਜਾਵੇ ਤਾਂ ਔਲਾਦ ਵੀ ਖਾਸਾ ਸਬਕ ਸਿਖਾ ਦਿੰਦੀ ਹੈ। ਛੱਡ ਦਿੱਤਾ ਕਿਸੇ ਹੋਰ ਦੇ ਖਿਆਲਾਂ ਵਿੱਚ ਰਹਿਣਾ। ਹੁਣ ਅਸੀਂ ਲੋਕਾਂ ਨਾਲ ਨਹੀਂ, ਖੁਦ ਨਾਲ ਇਸ਼ਕ ਕਰਦੇ ਹਾਂ। ਕੋਈ ਵੀ ਰਿਸ਼ਤਾ ਤੁਹਾਡੀ ਮਰਜ਼ੀ ਨਾਲ ਨਹੀਂ ਜੁੜਦਾ। ਤੁਸੀਂ ਕਦੋਂ ਕਿਸ ਨੂੰ ਮਿਲਣਾ ਤੇ ਵਿਛੜਨਾ ਹੈ, ਇਹ ਉਹ ਡਾਢਾ ਹੀ ਤੈਅ ਕਰਦਾ ਹੈ। ਆਖਰ ਤੱਕ ਤੁਹਾਡੇ ਨਾਲ ਸਿਰਫ ਤੁਸੀਂ ਖੜ੍ਹੇ ਰਹੋਗੇ, ਹੋਰ ਕੋਈ ਵੀ ਨਹੀਂ। ਕਦੇ-ਕਦੇ ਨਾਰਾਜ਼ਗੀ ਵੀ ਜ਼ਰੂਰੀ ਹੁੰਦੀ ਹੈ, ਤਾਂ ਕਿ ਪਤਾ ਤਾਂ ਲੱਗੇ ਕਿ ਸਾਨੂੰ ਮਨਾਉਣ ਵਾਲਾ ਕੋਈ ਹੈ ਵੀ ਹੈ ਜਾਂ ਨਹੀਂ। ਕਿਸੇ ਨੇ ਬਹੁਤ ਸੋਹਣਾ ਕਿਹਾ ਹੈ ਕਿ ਇਨਸਾਨ ਨਹੀਂ ਰਵਾਉਂਦਾ, ਉਸ ਦੀਆਂ ਯਾਦਾਂ ਰਵਾ ਦਿੰਦੀਆਂ ਨੇ। ਦੁਨੀਆ 'ਚ ਬਹੁਤ ਘੱਟ ਲੋਕ ਇਹੋ ਜਿਹੇ ਨੇ ਜੋ ਜਿਵੇਂ ਦਿਸਦੇ ਨੇ ਉੱਦਾਂ ਦੇ ਹੀ ਹੁੰਦੇ ਨੇ, ਨਹੀਂ ਤਾਂ ਰੰਗ ਬਦਲਣ ਵਿੱਚ ਹਰ ਕੋਈ ਮਾਹਰ ਹੈ। ਹੰਕਾਰ ਉਸ ਨੂੰ ਹੀ ਹੁੰਦਾ ਹੈ ਜਿਸ ਨੇ ਬਿਨਾਂ ਸੰਘਰਸ਼ ਕੀਤੇ ਸਭ ਕੁਝ ਹਾਸਲ ਕਰ ਲਿਆ ਹੋਵੇ, ਤੇ ਜਿਸ ਨੇ ਆਪਣੀ ਮਿਹਨਤ ਨਾਲ ਹਾਸਲ ਕੀਤਾ ਹੋਵੇ ਉਹ ਹਮੇਸ਼ਾ ਦੂਸਰਿਆਂ ਦੀ ਕਦਰ ਕਰਦਾ ਹੈ। ਤੁਸੀਂ ਪਰਵਾਹ ਕਰਨਾ ਛੱਡ ਦਿਓ ਤੇ ਲੋਕ ਦਰਦ ਦੇਣਾ ਛੱਡ ਦੇਣਗੇ। ਦਿਲ ਵਿੱਚ ਖੋਟ ਹੈ ਤੇ ਜ਼ੁਬਾਨ ਨਾਲ ਪਿਆਰ ਕਰਦੇ ਨੇ। ਬਹੁਤ ਸਾਰੇ ਲੋਕ ਅੱਜ ਕੱਲ੍ਹ ਇਹੀ ਵਪਾਰ ਕਰਦੇ ਨੇ। ਬਹੁਤ ਮਹਿੰਗਾ ਪਿਆ ਸਾਨੂੰ ਕੁਝ ਸਸਤੇ ਲੋਕਾਂ ਤੇ ਭਰੋਸਾ ਕਰਨਾ। ਹਿਸਾਬ ਬਰਾਬਰ ਹੋਇਆ, ਹੁਣ ਕੋਈ ਦੁੱਖ ਨਹੀਂ। ਸਾਡੇ ਕੋਲ ਤੂੰ ਨਹੀਂ ਤੇ ਤੇਰੇ ਕੋਲ ਅਸੀਂ ਨਹੀਂ। ਜਿਨ੍ਹਾਂ ਰਿਸ਼ਤਿਆਂ ਨੂੰ ਤੁਹਾਡੀ ਮੌਜੂਦਗੀ ਤੋਂ ਪਰਹੇਜ਼ ਹੋਣ ਲੱਗੇ, ਉਥੋਂ ਮੁਸਕਰਾ ਕੇ ਚਲੇ ਜਾਣਾ ਹੀ ਬਿਹਤਰ ਹੁੰਦਾ ਹੈ। ਜਿਨ੍ਹਾਂ ਦੀਆਂ ਗੱਲਾਂ ਸਕੂਨ ਦਿੰਦੀਆਂ ਨੇ, ਅਕਸਰ ਉਹਨਾਂ ਦੀ ਚੁੱਪ ਮਾਰ ਦਿੰਦੀ ਹੈ। ਕਿਸੇ ਦੇ ਨਾ ਮਿਲਣ ਨਾਲ ਜ਼ਿੰਦਗੀ ਤਾਂ ਖਤਮ ਨਹੀਂ ਹੁੰਦੀ, ਪਰ ਉਸ ਨੂੰ ਪਾ ਕੇ ਗੁਆ ਦੇਣ ਨਾਲ ਤਕਲੀਫ ਬੜੀ ਹੁੰਦੀ ਹੈ। ਹੰਕਾਰ ਨਾ ਪਾਲੋ ਜਨਾਬ, ਵਕਤ ਦੇ ਸਮੁੰਦਰ ਵਿੱਚ ਕਈ ਸਿਕੰਦਰ ਡੁੱਬ ਗਏ ਨੇ। ਕੋਈ ਵੀ ਰਿਸ਼ਤਾ ਕੁਝ ਇਸ ਤਰ੍ਹਾਂ ਹੋਣਾ ਚਾਹੀਦਾ ਕਿ ਜਦੋਂ ਦੋਨਾਂ ਵਿੱਚ ਲੜਾਈ ਹੋਵੇ ਤਾਂ ਤੀਸਰੇ ਨੂੰ ਪਤਾ ਵੀ ਨਹੀਂ ਲੱਗਣਾ ਚਾਹੀਦਾ, ਨਹੀਂ ਤਾਂ ਲੋਕ ਫਾਇਦਾ ਉਠਾਉਣ ਵਿੱਚ ਦੇਰ ਨਹੀਂ ਲਗਾਉਂਦੇ।
ਅਜੀਬ ਲੋਕ ਨੇ, ਦਿਲ ਤੋੜ ਕੇ ਕਹਿੰਦੇ ਨੇ ਕਿ ਖੁਸ਼ ਰਿਹਾ ਕਰ। ਅਨੁਭਵ ਕਹਿੰਦਾ ਹੈ ਕਿ ਇੱਕ ਵਫਾਦਾਰ ਦੋਸਤ ਹਜ਼ਾਰ ਮਤਲਬੀ ਰਿਸ਼ਤਿਆਂ ਤੋਂ ਕਿਤੇ ਚੰਗਾ ਹੁੰਦਾ ਹੈ। ਉੱਪਰ ਵਾਲਾ ਜਦੋਂ ਮੌਜ ਵਿੱਚ ਆਵੇ ਤਾਂ ਸਰਤਾਜ ਬਣਾ ਦਿੰਦਾ ਹੈ ਤੇ ਜਦੋਂ ਥੋੜ੍ਹੀ ਜਿਹੀ ਨਜ਼ਰ ਘੁਮਾ ਲਵੇ ਤਾਂ ਮੁਹਤਾਜ ਬਣਾ ਦਿੰਦਾ ਹੈ। ਕਦੇ ਵੀ ਕਿਸੇ ਨਾਲ ਨਾਰਾਜ਼ ਨਾ ਹੋਇਆ ਕਰੋ, ਬਸ ਖਾਸ ਤੋਂ ਆਮ ਕਰ ਦਿਆ ਕਰੋ। ਜ਼ਿੰਦਗੀ ਵਿੱਚ ਕੌਣ-ਕੌਣ ਆਉਂਦਾ ਹੈ ਇਹ ਜ਼ਰੂਰੀ ਨਹੀਂ ਹੈ, ਅਖੀਰ ਤੱਕ ਕੌਣ ਰਹਿੰਦਾ ਹੈ ਇਹ ਬਹੁਤ ਜ਼ਰੂਰੀ ਹੈ। ਕਿਨਾਰਾ ਨਾ ਮਿਲੇ ਤਾਂ ਕੋਈ ਗੱਲ ਨਹੀਂ, ਦੂਸਰਿਆਂ ਨੂੰ ਡੁਬੋ ਕੇ ਤੈਰਨਾ ਕੋਈ ਬਹਾਦਰੀ ਨਹੀਂ ਹੁੰਦੀ। ਜਦੋਂ ਇਨਸਾਨ ਅੰਦਰ ਤੋਂ ਟੁੱਟ ਜਾਂਦਾ ਹੈ ਤਾਂ ਉਹ ਬਾਹਰੋਂ ਚੁੱਪ ਰਹਿਣਾ ਸ਼ੁਰੂ ਕਰ ਦਿੰਦਾ ਹੈ। ਆਪਣੇ ਆਪ ਨਾਲ ਦੋਸਤੀ ਕਰਨਾ ਸਿੱਖ ਜਾਵੋਗੇ ਤਾਂ ਜ਼ਿੰਦਗੀ ਵਿੱਚ ਕਦੇ ਵੀ ਇਕੱਲੇ ਨਹੀਂ ਰਹੋਗੇ। ਮਹਿੰਗਾਈ ਦਾ ਦੌਰ ਹੈ ਜਨਾਬ, ਹੁਣ ਰਿਸ਼ਤੇ ਸਿਰਫ ਮੁਨਾਫਾ ਦੇਖ ਕੇ ਹੀ ਹੁੰਦੇ ਨੇ। ਕੁਝ ਗੱਲਾਂ ਦੱਸਣ ਨਾਲ ਨਹੀਂ, ਬਲਕਿ ਆਪਣੇ ਆਪ ਤੇ ਬੀਤ ਜਾਣ ਨਾਲ ਹੀ ਸਮਝ ਆਉਂਦੀਆਂ ਨੇ। ਦੁਨੀਆ ਦੇ ਅੱਗੇ ਦੁੱਖ ਕਦੇ ਵੀ ਜ਼ਾਹਰ ਨਾ ਕਰੋ, ਕਿਉਂਕਿ ਇਹ ਉੱਥੇ ਨਮਕ ਜ਼ਰੂਰ ਲਗਾਉਂਦੀ ਹੈ ਜਿੱਥੇ ਪਹਿਲਾਂ ਤੋਂ ਹੀ ਜ਼ਖਮ ਹੁੰਦੇ ਨੇ। ਦੋ ਹਿੱਸਿਆਂ ਵਿੱਚ ਵੰਡੇ ਜਾਂਦੇ ਨੇ ਸਾਡੇ ਸਾਰੇ ਅਰਮਾਨ, ਕੁਝ ਕਿਸੇ ਨੂੰ ਪਾਉਣ ਵਿੱਚ ਤੇ ਕੁਝ ਆਪਣੇ ਆਪ ਨੂੰ ਸਮਝਾਉਣ ਵਿੱਚ। ਪਰਮਾਤਮਾ ਨੂੰ ਛੱਡ ਕੇ ਕੋਈ ਆਪਣਾ ਨਹੀਂ ਹੈ ਤੇ ਅਸੀਂ ਪਰਮਾਤਮਾ ਨੂੰ ਛੱਡ ਕੇ ਸਭ ਦੇ ਪਿੱਛੇ ਪਏ ਹੋਏ ਹਾਂ। ਇਹ ਦੋ ਰਿਸ਼ਤੇ ਇਨਸਾਨ ਨੂੰ ਬਰਬਾਦ ਕਰ ਦਿੰਦੇ ਨੇ, ਇੱਕ ਦੋਗਲਾ ਯਾਰ ਤੇ ਦੂਸਰਾ ਝੂਠਾ ਪਿਆਰ। ਅਸਲੀ ਦੋਸਤ ਚਾਹੇ ਕਿੰਨਾ ਵੀ ਨਾਰਾਜ਼ ਕਿਉਂ ਨਾ ਹੋਵੇ, ਪਰ ਉਹ ਕਦੇ ਵੀ ਦੁਸ਼ਮਣਾਂ ਦੀ ਲਾਈਨ ਵਿੱਚ ਖੜ੍ਹਾ ਨਹੀਂ ਹੋਵੇਗਾ। ਉਹੀ ਮੁਹੱਬਤ ਦੂਰ ਤੱਕ ਚੱਲਦੀ ਹੈ ਜਿਸ ਵਿੱਚ ਪਿਆਰ ਤੇ ਇੱਜ਼ਤ ਮਿਲਦੀ ਹੈ। ਮਿੱਟੀ ਦੇ ਦੀਵੇ ਜਿਹਾ ਹੈ ਜੀਵਨ, ਤੇਲ ਖਤਮ ਤਾਂ ਜ਼ਿੰਦਗੀ ਖਤਮ।
ਜ਼ਿੰਦਗੀ ਵਿੱਚ ਜੇਕਰ ਕੁਝ ਛੱਡਣਾ ਚਾਹੁੰਦੇ ਹੋ ਤਾਂ ਦੂਸਰਿਆਂ ਤੋਂ ਉਮੀਦ ਛੱਡ ਦੇਵੋ, ਤੁਸੀਂ ਹਮੇਸ਼ਾ ਖੁਸ਼ ਰਹੋਗੇ। ਜੀਵਨ ਵਿੱਚ ਪਰੇਸ਼ਾਨੀਆਂ ਭਾਵੇਂ ਕਿੰਨੀਆਂ ਵੀ ਹੋਣ, ਪਰ ਚਿੰਤਾ ਕਰਨ ਨਾਲ ਉਹ ਹੋਰ ਜ਼ਿਆਦਾ ਹੋ ਜਾਂਦੀਆਂ ਨੇ। ਚੁੱਪ ਰਹਿਣ ਨਾਲ ਬਿਲਕੁਲ ਘਟ ਜਾਂਦੀਆਂ ਤੇ ਸਬਰ ਕਰਨ ਨਾਲ ਖਤਮ ਹੋ ਜਾਂਦੀਆਂ ਨੇ ਤੇ ਪਰਮਾਤਮਾ ਦਾ ਸ਼ੁਕਰ ਕਰਨ ਨਾਲ ਉਹ ਖੁਸ਼ੀਆਂ ਵਿੱਚ ਬਦਲ ਜਾਂਦੀਆਂ ਨੇ। ਜ਼ਿੰਦਗੀ ਤੋਂ ਮਿਲਿਆ ਅਨੁਭਵ ਇੱਕ ਸਬਕ ਸਿਖਾਉਂਦਾ ਹੈ। ਤੁਸੀਂ ਓਨਾ ਹੀ ਮਿਲੋ ਕਿਸੇ ਨਾਲ ਜਿੰਨਾ ਕੁ ਉਹ ਮਿਲਣਾ ਚਾਹੁੰਦਾ ਹੈ। ਪਿਆਰ ਤੇ ਮਿੱਤਰਤਾ ਦਿਲ ਨਾਲ ਹੁੰਦੀ ਹੈ, ਮਤਲਬ ਨਾਲ ਨਹੀਂ। ਇਹ ਯਾਦਾਂ ਕਿਉਂ ਨਹੀਂ ਵਿਛੜਦੀਆਂ? ਲੋਕ ਤਾਂ ਇੱਥੇ ਇੱਕ ਪਲ ਵਿੱਚ ਵਿਛੜ ਜਾਂਦੇ ਨੇ। ਚੰਗੀਆਂ ਕਿਤਾਬਾਂ ਤੇ ਚੰਗੇ ਦੋਸਤ ਇੱਕਦਮ ਸਮਝ ਵਿੱਚ ਨਹੀਂ ਆਉਂਦੇ, ਉਹਨਾਂ ਨੂੰ ਸਮਾਂ ਦੇ ਕੇ ਪੜ੍ਹਨਾ ਪੈਂਦਾ ਹੈ। ਤਮਾਸ਼ਾ ਤਾਂ ਜ਼ਿੰਦਗੀ ਦਾ ਹੋਇਆ ਹੈ, ਪਰ ਅਫਸੋਸ ਸਾਰੇ ਕਲਾਕਾਰ ਆਪਣੇ ਹੀ ਨਿਕਲੇ। ਕਿਸੇ ਨੂੰ ਗੁਆ ਕੇ ਵੀ ਉਸੇ ਨੂੰ ਚਾਹੁੰਦੇ ਰਹਿਣਾ, ਇਹ ਕਿਸੇ ਦੇ ਵੱਸ ਦੀ ਗੱਲ ਨਹੀਂ ਹੁੰਦੀ। ਇਹ ਉਹ ਦੁਨੀਆ ਹੈ ਜਨਾਬ, ਜਿੱਥੇ ਝੂਠ ਤੋਂ ਤਾਂ ਸਭ ਨੂੰ ਨਫ਼ਰਤ ਹੈ, ਪਰ ਸੱਚ ਕੋਈ ਨਹੀਂ ਬੋਲਦਾ। ਐਵੇਂ ਨਾ ਕਰਿਆ ਕਰੋ ਨਸੀਬਾਂ ਨਾਲ ਗਿਲੇ ਸ਼ਿਕਵੇ। ਜਦੋਂ ਰੱਬ ਰਾਜ਼ੀ ਹੋਵੇਗਾ ਤਾਂ ਤੁਹਾਨੂੰ ਸਭ ਕੁਝ ਮਿਲ ਜਾਵੇਗਾ। ਕਿਸੇ ਤੋਂ ਜ਼ਿਆਦਾ ਉਮੀਦਾਂ ਕਰਕੇ ਆਪਣਾ ਮਨ ਨਾ ਦੁਖੀ ਕਰਿਆ ਕਰੋ। ਜਿਹਦੇ ਨਾਲ ਵੀ ਜਿੰਨਾ ਚਿਰ ਵੀ ਨਿਭਦੀ ਹੈ, ਸ਼ੁਕਰਾਨਾ ਕਰਿਆ ਕਰੋ, ਕਿਉਂਕਿ ਸਾਰੀ ਜ਼ਿੰਦਗੀ ਤਾਂ ਸਾਡਾ ਸਰੀਰ ਵੀ ਇੱਕੋ ਜਿਹਾ ਨਹੀਂ ਰਹਿੰਦਾ। ਜ਼ਿੰਦਗੀ ਵਿੱਚ ਲੋਕਾਂ ਦਾ ਆਉਣਾ ਵੀ ਇੱਕ ਮਕਸਦ ਹੁੰਦਾ ਹੈ। ਕੁਝ ਤੁਹਾਨੂੰ ਅਜਮਾਉਣਗੇ, ਕੁਝ ਸਿਖਾਉਣਗੇ, ਕੁਝ ਤੁਹਾਡੀ ਵਰਤੋਂ ਕਰਨਗੇ ਤੇ ਕੁਝ ਤੁਹਾਨੂੰ ਜ਼ਿੰਦਗੀ ਦਾ ਸਹੀ ਮਤਲਬ ਸਮਝਾਉਣਗੇ। ਇਨਸਾਨ ਉਹ ਲੜਾਈ ਕਦੇ ਨਹੀਂ ਲੜ ਸਕਦਾ ਜਿਸ ਵਿੱਚ ਦੁਸ਼ਮਣ ਉਸ ਦੇ ਆਪਣੇ ਹੀ ਹੋਣ। ਕਿੰਨੀ ਅਜੀਬ ਜਿਹੀ ਗੱਲ ਹੈ, ਅਸੀਂ ਸਾਰੇ ਖੁਸ਼ ਰਹਿਣ ਦੇ ਲਈ ਪਰੇਸ਼ਾਨ ਰਹਿੰਦੇ ਹਾਂ। ਜੋ ਬਰਦਾਸ਼ਤ ਨਾ ਕਰ ਪਾਵੇ ਉਹ ਦੋਸਤੀ ਹੀ ਕੀ, ਤੇ ਜੋ ਸਮਝ ਹੀ ਨਾ ਪਾਵੇ ਉਹ ਰਿਸ਼ਤਾ ਹੀ ਕੀ। ਅਹਿਮੀਅਤ ਹੈਸੀਅਤ ਨੂੰ ਮਿਲਦੀ ਹੈ ਜਨਾਬ, ਤੇ ਅਸੀਂ ਜਜ਼ਬਾਤ ਲਈ ਫਿਰਦੇ ਰਹੇ।
ਮਸਲਾ ਇਹ ਨਹੀਂ ਕਿ ਕੋਈ ਇਨਸਾਨ ਸਾਡੀ ਪਰਵਾਹ ਕਿਉਂ ਨਹੀਂ ਕਰਦਾ, ਮੁੱਦਾ ਤਾਂ ਇਹ ਹੈ ਕਿ ਸਾਨੂੰ ਉਮੀਦ ਹੀ ਕਿਉਂ ਹੁੰਦੀ ਹੈ। ਜ਼ਿੰਦਗੀ ਥੋੜ੍ਹੀ ਜਿਹੀ ਲੰਬੀ ਹੋ ਜਾਵੇ ਤਾਂ ਔਲਾਦ ਵੀ ਖਾਸਾ ਸਬਕ ਸਿਖਾ ਦਿੰਦੀ ਹੈ। ਛੱਡ ਦਿੱਤਾ ਕਿਸੇ ਹੋਰ ਦੇ ਖਿਆਲਾਂ ਵਿੱਚ ਰਹਿਣਾ। ਹੁਣ ਅਸੀਂ ਲੋਕਾਂ ਨਾਲ ਨਹੀਂ, ਖੁਦ ਨਾਲ ਇਸ਼ਕ ਕਰਦੇ ਹਾਂ। ਕੋਈ ਵੀ ਰਿਸ਼ਤਾ ਤੁਹਾਡੀ ਮਰਜ਼ੀ ਨਾਲ ਨਹੀਂ ਜੁੜਦਾ। ਤੁਸੀਂ ਕਦੋਂ ਕਿਸ ਨੂੰ ਮਿਲਣਾ ਤੇ ਵਿਛੜਨਾ ਹੈ, ਇਹ ਉਹ ਡਾਢਾ ਹੀ ਤੈਅ ਕਰਦਾ ਹੈ। ਆਖਰ ਤੱਕ ਤੁਹਾਡੇ ਨਾਲ ਸਿਰਫ ਤੁਸੀਂ ਖੜ੍ਹੇ ਰਹੋਗੇ, ਹੋਰ ਕੋਈ ਵੀ ਨਹੀਂ। ਕਦੇ-ਕਦੇ ਨਾਰਾਜ਼ਗੀ ਵੀ ਜ਼ਰੂਰੀ ਹੁੰਦੀ ਹੈ, ਤਾਂ ਕਿ ਪਤਾ ਤਾਂ ਲੱਗੇ ਕਿ ਸਾਨੂੰ ਮਨਾਉਣ ਵਾਲਾ ਕੋਈ ਹੈ ਵੀ ਹੈ ਜਾਂ ਨਹੀਂ। ਕਿਸੇ ਨੇ ਬਹੁਤ ਸੋਹਣਾ ਕਿਹਾ ਹੈ ਕਿ ਇਨਸਾਨ ਨਹੀਂ ਰਵਾਉਂਦਾ, ਉਸ ਦੀਆਂ ਯਾਦਾਂ ਰਵਾ ਦਿੰਦੀਆਂ ਨੇ। ਦੁਨੀਆ 'ਚ ਬਹੁਤ ਘੱਟ ਲੋਕ ਇਹੋ ਜਿਹੇ ਨੇ ਜੋ ਜਿਵੇਂ ਦਿਸਦੇ ਨੇ ਉੱਦਾਂ ਦੇ ਹੀ ਹੁੰਦੇ ਨੇ, ਨਹੀਂ ਤਾਂ ਰੰਗ ਬਦਲਣ ਵਿੱਚ ਹਰ ਕੋਈ ਮਾਹਰ ਹੈ। ਹੰਕਾਰ ਉਸ ਨੂੰ ਹੀ ਹੁੰਦਾ ਹੈ ਜਿਸ ਨੇ ਬਿਨਾਂ ਸੰਘਰਸ਼ ਕੀਤੇ ਸਭ ਕੁਝ ਹਾਸਲ ਕਰ ਲਿਆ ਹੋਵੇ, ਤੇ ਜਿਸ ਨੇ ਆਪਣੀ ਮਿਹਨਤ ਨਾਲ ਹਾਸਲ ਕੀਤਾ ਹੋਵੇ ਉਹ ਹਮੇਸ਼ਾ ਦੂਸਰਿਆਂ ਦੀ ਕਦਰ ਕਰਦਾ ਹੈ। ਤੁਸੀਂ ਪਰਵਾਹ ਕਰਨਾ ਛੱਡ ਦਿਓ ਤੇ ਲੋਕ ਦਰਦ ਦੇਣਾ ਛੱਡ ਦੇਣਗੇ। ਦਿਲ ਵਿੱਚ ਖੋਟ ਹੈ ਤੇ ਜ਼ੁਬਾਨ ਨਾਲ ਪਿਆਰ ਕਰਦੇ ਨੇ। ਬਹੁਤ ਸਾਰੇ ਲੋਕ ਅੱਜ ਕੱਲ੍ਹ ਇਹੀ ਵਪਾਰ ਕਰਦੇ ਨੇ। ਬਹੁਤ ਮਹਿੰਗਾ ਪਿਆ ਸਾਨੂੰ ਕੁਝ ਸਸਤੇ ਲੋਕਾਂ ਤੇ ਭਰੋਸਾ ਕਰਨਾ। ਹਿਸਾਬ ਬਰਾਬਰ ਹੋਇਆ, ਹੁਣ ਕੋਈ ਦੁੱਖ ਨਹੀਂ। ਸਾਡੇ ਕੋਲ ਤੂੰ ਨਹੀਂ ਤੇ ਤੇਰੇ ਕੋਲ ਅਸੀਂ ਨਹੀਂ। ਜਿਨ੍ਹਾਂ ਰਿਸ਼ਤਿਆਂ ਨੂੰ ਤੁਹਾਡੀ ਮੌਜੂਦਗੀ ਤੋਂ ਪਰਹੇਜ਼ ਹੋਣ ਲੱਗੇ, ਉੱਥੋਂ ਮੁਸਕਰਾ ਕੇ ਚਲੇ ਜਾਣਾ ਹੀ ਬਿਹਤਰ ਹੁੰਦਾ ਹੈ। ਜਿਨ੍ਹਾਂ ਦੀਆਂ ਗੱਲਾਂ ਸਕੂਨ ਦਿੰਦੀਆਂ ਨੇ, ਅਕਸਰ ਉਹਨਾਂ ਦੀ ਚੁੱਪ ਮਾਰ ਦਿੰਦੀ ਹੈ। ਕਿਸੇ ਦੇ ਨਾ ਮਿਲਣ ਨਾਲ ਜ਼ਿੰਦਗੀ ਤਾਂ ਖਤਮ ਨਹੀਂ ਹੁੰਦੀ, ਪਰ ਉਸ ਨੂੰ ਪਾ ਕੇ ਗੁਆ ਦੇਣ ਨਾਲ ਤਕਲੀਫ ਬੜੀ ਹੁੰਦੀ ਹੈ।
ਹੰਕਾਰ ਨਾ ਪਾਲੋ ਜਨਾਬ, ਵਕਤ ਦੇ ਸਮੁੰਦਰ ਵਿੱਚ ਕਈ ਸਿਕੰਦਰ ਡੁੱਬ ਗਏ ਨੇ। ਕੋਈ ਵੀ ਰਿਸ਼ਤਾ ਕੁਝ ਇਸ ਤਰ੍ਹਾਂ ਹੋਣਾ ਚਾਹੀਦਾ ਕਿ ਜਦੋਂ ਦੋਨਾਂ ਵਿੱਚ ਲੜਾਈ ਹੋਵੇ ਤਾਂ ਤੀਸਰੇ ਨੂੰ ਪਤਾ ਵੀ ਨਹੀਂ ਲੱਗਣਾ ਚਾਹੀਦਾ, ਨਹੀਂ ਤਾਂ ਲੋਕ ਫਾਇਦਾ ਉਠਾਉਣ ਵਿੱਚ ਦੇਰ ਨਹੀਂ ਲਗਾਉਂਦੇ। ਅਜੀਬ ਲੋਕ ਨੇ, ਦਿਲ ਤੋੜ ਕੇ ਕਹਿੰਦੇ ਨੇ ਕਿ ਖੁਸ਼ ਰਿਹਾ ਕਰ। ਅਨੁਭਵ ਕਹਿੰਦਾ ਹੈ ਕਿ ਇੱਕ ਵਫਾਦਾਰ ਦੋਸਤ ਹਜ਼ਾਰ ਮਤਲਬੀ ਰਿਸ਼ਤਿਆਂ ਤੋਂ ਕਿਤੇ ਚੰਗਾ ਹੁੰਦਾ ਹੈ। ਉੱਪਰ ਵਾਲਾ ਜਦੋਂ ਮੌਜ ਵਿੱਚ ਆਵੇ ਤਾਂ ਸਰਤਾਜ ਬਣਾ ਦਿੰਦਾ ਹੈ, ਤੇ ਜਦੋਂ ਥੋੜ੍ਹੀ ਜਿਹੀ ਨਜ਼ਰ ਘੁਮਾ ਲਵੇ ਤਾਂ ਮੁਹਤਾਜ ਬਣਾ ਦਿੰਦਾ ਹੈ। ਕਦੇ ਵੀ ਕਿਸੇ ਨਾਲ ਨਾਰਾਜ਼ ਨਾ ਹੋਇਆ ਕਰੋ, ਬਸ ਖਾਸ ਤੋਂ ਆਮ ਕਰ ਦਿਆ ਕਰੋ। ਜ਼ਿੰਦਗੀ ਵਿੱਚ ਕੌਣ-ਕੌਣ ਆਉਂਦਾ ਹੈ ਇਹ ਜ਼ਰੂਰੀ ਨਹੀਂ ਹੈ, ਅਖੀਰ ਤੱਕ ਕੌਣ ਰਹਿੰਦਾ ਹੈ ਇਹ ਬਹੁਤ ਜ਼ਰੂਰੀ ਹੈ। ਕਿਨਾਰਾ ਨਾ ਮਿਲੇ ਤਾਂ ਕੋਈ ਗੱਲ ਨਹੀਂ, ਦੂਸਰਿਆਂ ਨੂੰ ਡੁਬੋ ਕੇ ਤੈਰਨਾ ਕੋਈ ਬਹਾਦਰੀ ਨਹੀਂ ਹੁੰਦੀ। ਜਦੋਂ ਇਨਸਾਨ ਅੰਦਰ ਤੋਂ ਟੁੱਟ ਜਾਂਦਾ ਹੈ ਤਾਂ ਉਹ ਬਾਹਰੋਂ ਚੁੱਪ ਰਹਿਣਾ ਸ਼ੁਰੂ ਕਰ ਦਿੰਦਾ ਹੈ। ਆਪਣੇ ਆਪ ਨਾਲ ਦੋਸਤੀ ਕਰਨਾ ਸਿੱਖ ਜਾਵੋਗੇ ਤਾਂ ਜ਼ਿੰਦਗੀ ਵਿੱਚ ਕਦੇ ਵੀ ਇਕੱਲੇ ਨਹੀਂ ਰਹੋਗੇ। ਮਹਿੰਗਾਈ ਦਾ ਦੌਰ ਹੈ ਜਨਾਬ, ਹੁਣ ਰਿਸ਼ਤੇ ਸਿਰਫ ਮੁਨਾਫਾ ਦੇਖ ਕੇ ਹੀ ਹੁੰਦੇ ਨੇ। ਕੁਝ ਗੱਲਾਂ ਦੱਸਣ ਨਾਲ ਨਹੀਂ, ਬਲਕਿ ਆਪਣੇ ਆਪ ਤੇ ਬੀਤ ਜਾਣ ਨਾਲ ਹੀ ਸਮਝ ਆਉਂਦੀਆਂ ਨੇ। ਦੁਨੀਆ ਦੇ ਅੱਗੇ ਦੁੱਖ ਕਦੇ ਵੀ ਜ਼ਾਹਰ ਨਾ ਕਰੋ, ਕਿਉਂਕਿ ਇਹ ਉੱਥੇ ਨਮਕ ਜ਼ਰੂਰ ਲਗਾਉਂਦੀ ਹੈ ਜਿੱਥੇ ਪਹਿਲਾਂ ਤੋਂ ਹੀ ਜ਼ਖਮ ਹੁੰਦੇ ਨੇ। ਦੋ ਹਿੱਸਿਆਂ ਵਿੱਚ ਵੰਡੇ ਜਾਂਦੇ ਨੇ ਸਾਡੇ ਸਾਰੇ ਅਰਮਾਨ, ਕੁਝ ਕਿਸੇ ਨੂੰ ਪਾਉਣ ਵਿੱਚ ਤੇ ਕੁਝ ਆਪਣੇ ਆਪ ਨੂੰ ਸਮਝਾਉਣ ਵਿੱਚ। ਪਰਮਾਤਮਾ ਨੂੰ ਛੱਡ ਕੇ ਕੋਈ ਆਪਣਾ ਨਹੀਂ ਹੈ, ਤੇ ਅਸੀਂ ਪਰਮਾਤਮਾ ਨੂੰ ਛੱਡ ਕੇ ਸਭ ਦੇ ਪਿੱਛੇ ਪਏ ਹੋਏ ਹਾਂ। ਇਹ ਦੋ ਰਿਸ਼ਤੇ ਇਨਸਾਨ ਨੂੰ ਬਰਬਾਦ ਕਰ ਦਿੰਦੇ ਨੇ, ਇੱਕ ਦੋਗਲਾ ਯਾਰ ਤੇ ਦੂਸਰਾ ਝੂਠਾ ਪਿਆਰ।
ਅਸਲੀ ਦੋਸਤ ਚਾਹੇ ਕਿੰਨਾ ਵੀ ਨਾਰਾਜ਼ ਕਿਉਂ ਨਾ ਹੋਵੇ, ਪਰ ਉਹ ਕਦੇ ਵੀ ਦੁਸ਼ਮਣਾਂ ਦੀ ਲਾਈਨ ਵਿੱਚ ਖੜਾ ਨਹੀਂ ਹੋਵੇਗਾ। ਉਹੀ ਮੁਹੱਬਤ ਦੂਰ ਤੱਕ ਚੱਲਦੀ ਹੈ ਜਿਸ ਵਿੱਚ ਪਿਆਰ ਤੇ ਇੱਜ਼ਤ ਮਿਲਦੀ ਹੈ। ਮਿੱਟੀ ਦੇ ਦੀਵੇ ਜਿਹਾ ਹੈ ਜੀਵਨ, ਤੇਲ ਖਤਮ ਤਾਂ ਜ਼ਿੰਦਗੀ ਖਤਮ। ਜ਼ਿੰਦਗੀ ਵਿੱਚ ਜੇਕਰ ਕੁਝ ਛੱਡਣਾ ਚਾਹੁੰਦੇ ਹੋ ਤਾਂ ਦੂਸਰਿਆਂ ਤੋਂ ਉਮੀਦ ਛੱਡ ਦੇਵੋ, ਤੁਸੀਂ ਹਮੇਸ਼ਾ ਖੁਸ਼ ਰਹੋਗੇ। ਜੀਵਨ ਵਿੱਚ ਪਰੇਸ਼ਾਨੀਆਂ ਭਾਵੇਂ ਕਿੰਨੀਆਂ ਵੀ ਹੋਣ, ਪਰ ਚਿੰਤਾ ਕਰਨ ਨਾਲ ਉਹ ਹੋਰ ਜ਼ਿਆਦਾ ਹੋ ਜਾਂਦੀਆਂ ਨੇ। ਚੁੱਪ ਰਹਿਣ ਨਾਲ ਬਿਲਕੁਲ ਘਟ ਜਾਂਦੀਆਂ ਤੇ ਸਬਰ ਕਰਨ ਨਾਲ ਖਤਮ ਹੋ ਜਾਂਦੀਆਂ ਨੇ ਤੇ ਪਰਮਾਤਮਾ ਦਾ ਸ਼ੁਕਰ ਕਰਨ ਨਾਲ ਉਹ ਖੁਸ਼ੀਆਂ ਵਿੱਚ ਬਦਲ ਜਾਂਦੀਆਂ ਨੇ। ਜ਼ਿੰਦਗੀ ਤੋਂ ਮਿਲਿਆ ਅਨੁਭਵ ਇੱਕ ਸਬਕ ਸਿਖਾਉਂਦਾ ਹੈ। ਤੁਸੀਂ ਓਨਾ ਹੀ ਮਿਲੋ ਕਿਸੇ ਨਾਲ ਜਿੰਨਾ ਕੁ ਉਹ ਮਿਲਣਾ ਚਾਹੁੰਦਾ ਹੈ। ਪਿਆਰ ਤੇ ਮਿੱਤਰਤਾ ਦਿਲ ਨਾਲ ਹੁੰਦੀ ਹੈ, ਮਤਲਬ ਨਾਲ ਨਹੀਂ। ਇਹ ਯਾਦਾਂ ਕਿਉਂ ਨਹੀਂ ਵਿਛੜਦੀਆਂ? ਲੋਕ ਤਾਂ ਇੱਥੇ ਇੱਕ ਪਲ ਵਿੱਚ ਵਿਛੜ ਜਾਂਦੇ ਨੇ। ਚੰਗੀਆਂ ਕਿਤਾਬਾਂ ਤੇ ਚੰਗੇ ਦੋਸਤ ਇੱਕਦਮ ਸਮਝ ਵਿੱਚ ਨਹੀਂ ਆਉਂਦੇ, ਉਹਨਾਂ ਨੂੰ ਸਮਾਂ ਦੇ ਕੇ ਪੜ੍ਹਨਾ ਪੈਂਦਾ ਹੈ। ਤਮਾਸ਼ਾ ਤਾਂ ਜ਼ਿੰਦਗੀ ਦਾ ਹੋਇਆ ਹੈ, ਪਰ ਅਫਸੋਸ ਸਾਰੇ ਕਲਾਕਾਰ ਆਪਣੇ ਹੀ ਨਿਕਲੇ। ਕਿਸੇ ਨੂੰ ਗੁਆ ਕੇ ਵੀ ਉਸੇ ਨੂੰ ਚਾਹੁੰਦੇ ਰਹਿਣਾ, ਇਹ ਕਿਸੇ ਦੇ ਵੱਸ ਦੀ ਗੱਲ ਨਹੀਂ ਹੁੰਦੀ। ਇਹ ਉਹ ਦੁਨੀਆ ਹੈ ਜਨਾਬ, ਜਿੱਥੇ ਝੂਠ ਤੋਂ ਤਾਂ ਸਭ ਨੂੰ ਨਫ਼ਰਤ ਹੈ, ਪਰ ਸੱਚ ਕੋਈ ਨਹੀਂ ਬੋਲਦਾ। ਐਵੇਂ ਨਾ ਕਰਿਆ ਕਰੋ ਨਸੀਬਾਂ ਨਾਲ ਗਿਲੇ ਸ਼ਿਕਵੇ। ਜਦੋਂ ਰੱਬ ਰਾਜ਼ੀ ਹੋਵੇਗਾ ਤਾਂ ਤੁਹਾਨੂੰ ਸਭ ਕੁਝ ਮਿਲ ਜਾਵੇਗਾ।
ਇਹ ਸਨ ਬਾਬਾ ਬੁੱਲ੍ਹੇ ਸ਼ਾਹ ਫਕੀਰ ਜੀ, ਜਿਨ੍ਹਾਂ ਦੇ ਵਿਚਾਰ ਅੱਜ ਵੀ ਦੁਨੀਆ ਦੇ ਵਿੱਚ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਨਵੀਂ ਰੋਸ਼ਨੀ ਭਰਦੇ ਆ ਅਤੇ ਭਗਵਾਨ ਗੌਤਮ ਬੁੱਧ ਜੀ ਦੇ ਜਿਹੜੇ ਮੋਟੀਵੇਸ਼ਨਲ ਵਿਚਾਰ ਹੈ, ਉਹ ਵੀ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਹੀ ਵਧੀਆ ਜ਼ਿੰਦਗੀ ਜਿਉਣ ਦਾ ਰਾਹ ਤੇ ਜਿਹੜੇ ਸਾਡੇ ਸਮਾਜ ਦੇ ਵਿੱਚ ਸਾਡੇ ਨਾਲ ਸਾਡੇ ਚਾਹਣ ਵਾਲੇ ਜਾਂ ਸਾਡੇ ਦੋਸਤ ਮਿੱਤਰ ਧੋਖਾ ਕਰਦੇ ਆ, ਉਹਨਾਂ ਤੋਂ ਸਾਨੂੰ ਕਿੰਨਾ ਸੁਚੇਤ ਹੋਣ ਦੀ ਲੋੜ ਹੈ, ਉਹ ਵੀ ਸਾਨੂੰ ਇਸ ਚੈਨਲ 'ਤੇ ਸੁਣਨ ਨੂੰ ਮਿਲਦਾ। ਤੇ ਅਖੀਰ ਤੱਕ ਤੁਸੀਂ ਸਾਡਾ ਸਾਥ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਅੱਗੇ ਸ਼ੇਅਰ ਕਰਨਾ ਨਾ ਭੁੱਲਿਓ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।